ਉਦੋਂ ਤਾਂ ਭਗਵੰਤ ਮਾਨ ਦਾ ਰੋਲ ਸਾਹਮਣੇ ਆਇਆ ਮਗਰ ਕਿਵੇਂ ਭਗਵੰਤ ਮਾਨ ਉਹਨਾਂ ਨੂੰ ਡਬਲ ਕਰਾਸ ਕਰ ਗਿਆ ਸਤਿ ਸ਼੍ਰੀ ਅਕਾਲ ਦੋਸਤੋ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟਣ ਨੂੰ ਲੈ ਕੇ ਪੰਜਾਬ ਸਰਕਾਰ ਤੇ ਭੜਕਿਆ ਮਜੀਠੀਆ ਆਖ ਦਿੱਤੀ ਇਹ ਗੱਲ ਸੋ ਦੱਸਦੇ ਕਿ ਵਿਕਰਮ ਮਜੀਠੀਆ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੀ ਕੋਸ਼ਿਸ਼ ਅਤੇ ਉਹਨਾਂ ਦੇ ਸੁੱਟੇ ਜਾ ਰਹੇ ਅਥਰੂ ਗੈਸ ਦੇ ਗੋਲਿਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੰਗੇ ਫਟਕਾਰ ਲਾਈ ਹੈ ਮਜੀਠੀਆ ਨੇ ਐਕਸ ਤੇ ਪੋਸਟ ਕਰਕੇ ਕਿਹਾ ਕਿ ਹਜੇ ਕਿਸਾਨ ਸੰਭੂ ਬਾਰਡਰ ਵੀ ਨਹੀਂ ਟੱਪੇ ਕਿਸਾਨ ਤਾਂ ਪੰਜਾਬ ਦੀ ਸਰ ਜ਼ਮੀਨ ਤੇ ਬੈਠੇ ਨੇ ਮਗਰ ਉਹਨਾਂ ਤੇ ਹਰਿਆਣਾ ਪੁਲਿਸ ਵੱਲੋਂ ਅਥਰੂ ਗੈਸ ਦੇ ਗੋਲੇ ਡਰੋਨ ਰਾਹੀਂ ਪੰਜਾਬ ਦੀ ਜ਼ਮੀਨ ਤੇ ਬੈਠੇ ਕਿਸਾਨਾਂ ਦੇ ਦਾਗੇ ਜਾ ਰਹੇ ਹਨ ਮੀਡੀਆ ਵੈਨਾਂ ਤੇ ਵੀ ਹਮਲੇ ਕੀਤਾ ਗਿਆ ਭਗਵੰਤ ਮਾਨ ਜੀ ਤੁਹਾਡੇ ਐਸਐਸਪੀ ਵੀ ਉਥੇ ਸੀ ਜੋ ਸਭ ਤੋਂ ਚਿਹਤਾ ਹੈ ਤੁਹਾਡਾ ਤੁਹਾਡੇ ਹਿੱਟਮੈਨ ਐਸਐਸਪੀ ਵਰਨੁਣ ਸ਼ਰਮਾ ਇਹ ਸਭ ਕੁਝ ਭਗਵੰਤ ਮਾਨ ਦੀ ਹਰਿਆਣੇ ਨਾਲ ਮਿਲ ਕੇ ਕਰ ਰਿਹਾ ਹੈ ਤੇ ਭਾਜਪਾ ਦਾ ਹੱਥ ਠੋਕਾ ਬਣ ਗਿਆ ਹੈ ਇੱਥੇ ਤੁਹਾਨੂੰ ਦੱਸ ਦਈਏ ਕਿ ਅੱਜ 13 ਫਰਵਰੀ ਨੂੰ ਕਿਸਾਨ ਦਿੱਲੀ ਵੱਲ ਕੂਚ ਕਰਨ ਲਈ ਘਰ ਤੋਂ ਰਵਾਨਾ ਹੋ ਗਏ ਹਨ ਉਥੇ ਹੀ ਕਿਸਾਨਾਂ ਨੂੰ ਰਾਹ ਵਿੱਚ ਰੋਕਣ ਲਈ ਸਾਰਾ ਬਾਰਡਰ ਸੀਲ ਕਰ ਦਿੱਤੇ ਗਏ ਹਨ ਇੰਟਰਨੈਟ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਗਈਆਂ ਹਨ ਤਾਰ 144 ਲਗਾ ਦਿੱਤੀ ਗਈ ਹੈ ਇੰਨਾ ਹੀ ਨਹੀਂ ਕਿਸਾਨਾਂ ਤੇ ਸ਼ੰਭੂ ਬਾਰਡਰ ਪਹੁੰਚਣ ਤੇ ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ ਵੀ ਦਾਗੇ ਗਏ ਉਹਨਾਂ ਨੂੰ ਰੋਕਣ ਦੀ ਹਰ ਸੰਭਵ ਕੋਸ਼ਿਸ਼ ਜਾਰੀ ਹੈ ਪਰ ਕਿਸਾਨ ਵੀ ਪੂਰੀ ਤਰ੍ਹਾਂ ਨਾਲ ਤਿਆਰ ਹਨ ਉਹ ਕੇਂਦਰ ਅਤੇ ਹਰਿਆਣਾ ਸਰਕਾਰ ਦੀਆਂ ਕੋਸ਼ਿਸ਼ਾਂ ਨੂੰ ناکਾਮ ਕਰਨ ਵਿੱਚ ਲੱਗੇ ਹੋਏ ਹਨ ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ ਮਜੀਠੇ ਦੇ ਇਸ ਵੀਡੀਓ ਵੱਲ ਜਿਸ ਦੇ ਵਿੱਚੋਂ ਭਗਵੰਤ ਮਾਨ ਨੂੰ ਰੱਜ ਕੇ ਲਾਨਤਾ ਪਾ ਰਿਹਾ ਹੈ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ ਆਪਣੀ رائے ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ ਉਦੋਂ ਤੱਕ ਦੇ ਲਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਚਲੋ ਬਾਕੀ ਮਸਲੇ ਤੇ ਸਾਰਿਆਂ ਦੇ ਸਮਝ ਨਹੀਂ ਹੈ ਕਿ ਕਿਵੇਂ ਪਿਛਲੇ ਕਾਫੀ ਦਿਨਾਂ ਤੋਂ ਕਿਸਾਨਾਂ ਦੇ ਵਿੱਚ ਤੇ ਕੇਂਦਰ ਤੇ ਸੂਬੇ ਦੀ ਸਰਕਾਰ ਦੇ ਵਿੱਚ ਗੱਲ ਚੱਬ ਗੱਲਬਾਤ ਚੱਲ ਰਹੀ ਸੀ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅਰੋਦੇ ਚ ਭਗਵੰਤ ਮਾਨ ਦਾ ਜਿਹੜਾ ਐਕਟਿਵ ਰੋਲ ਸੀ ਉਹ ਵੀ ਸਾਰਿਆਂ ਦੇ ਸਾਹਮਣੇ ਵੇਖਣ ਨੂੰ ਆਇਆ ਚਾਹੇ ਉਹ ਲਖੀਮਪੁਰ ਖੇੜੀ ਦਾ ਮਾਮਲਾ ਸੀ ਮੁਆਵਜ਼ੇ ਦੇਣ ਦੀ ਗੱਲ ਸੀ ਝੂਠੇ ਕੇਸ ਜਿਹੜੇ ਕਿਸਾਨਾਂ ਤੇ ਪਾਏ ਆ ਉਹ ਵਾਪਸ ਲੈਣ ਦੀ ਗੱਲ ਸੀ ਐਮਐਸਪੀ ਨੂੰ ਲੀਗਲ ਦਰਜਾ ਦੇਣ ਦੀ ਗੱਲ ਸੀ ਸੁਭੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰਨ ਦੀ ਗੱਲ ਸੀ ਜਾਂ ਹੋਰ ਜਿੰਨੇ ਵੀ ਮੁੱਦੇ ਨੇ ਜੋ ਕਿਸਾਨ ਜਥੇਬੰਦੀਆਂ ਉਠਾਰੀਆਂ ਨੇ ਉਦੇ ਬਾਰੇ ਕਾਫੀ ਦੇਰ ਤੱਕ ਗੱਲਬਾਤ ਚੱਲੀ ਮਗਰ ਅਖੀਰ 'ਚ ਉਹ ਗੱਲਬਾਤ ਫੇਲ ਹੋ ਗਈ ਉਹ ਟੁੱਟ ਗਈ ਉਦੋਂ ਤਾਂ ਭਗਵੰਤ ਮਾਨ ਦਾ ਰੋਲ ਸਾਹਮਣੇ ਆਇਆ ਮਗਰ ਕਿਵੇਂ ਭਗਵੰਤ ਮਾਨ ਉਹਨਾਂ ਨੂੰ ਡਬਲ ਕਰਾਸ ਕਰ ਗਿਆ ਜਾਂ ਦੋਰੀ ਰੋਲ ਅਦਾ ਕਰ ਗਿਆ ਜੋ ਹਮੇਸ਼ਾ ਹੀ ਕਰਦੀ ਆਈ ਆ ਆਮ ਆਦਮੀ ਪਾਰਟੀ ਅੱਜ ਇਸ ਗੱਲ ਤੋਂ ਸਪਸ਼ਟ ਹੋ ਗਿਆ ਹੈ ਕਿ ਹਲੇਕਸਾਨ ਸ਼ੰਭੂ ਬਾਰਡਰ ਤੇ ਹਰਿਆਣਾ ਤਾਂ ਟੱਪੇ ਹੀ ਨਹੀਂ ਉਹ ਤਾਂ ਪੰਜਾਬ 'ਚ ਨੇ ਪੰਜਾਬ ਦੇ ਸਰ ਜ਼ਮੀਨ ਤੇ ਉਹ ਬੈਠੇ ਆ ਨਗਰ ਉਹਨਾਂ ਤੇ ਆਲਰੇਡੀ ਅਥਰੂ ਗੈਸ ਦੀ ਸ਼ੈਲਿੰਗ ਔਰ ਗੋਲੇ ਉਹਨਾਂ ਤੇ ਦਾਗੇ ਜਾ ਰਹੇ ਆ ਮੈਂ ਪੁੱਛਣਾ ਚਾਹੁੰਨਾ ਭਗਵੰਤ ਮਾਨ ਜੀ ਆ ਗਈ ਨਾ ਬਿੱਲੀ ਉਥੇ ਲਿਓ ਬਾਹਰ ਸੱਚ ਸਾਹਮਣੇ ਆ ਗਿਆ ਕਿ ਕਿਵੇਂ ਤੁਹਾਡੀ ਇੱਕ ਟੈਕਟਿਕਲ ਅੰਡਰਸਟੈਂਡਿੰਗ ਸੀ ਹਰਿਆਣਾ ਸਰਕਾਰ ਨਾਲ ਔਰ ਥੋੜੀ ਜ਼ਮੀਨ ਥੋੜੀ ਹੋਵੇ ਮੁੱਖ ਮੰਤਰੀ ਪੰਜਾਬ ਦੇ ਤੁਸੀਂ ਹੋ ਕਿਸਾਨ ਪੰਜਾਬ 'ਚ ਬੈਠੇ ਹੋਣ ਤੇ ਕਿਵੇਂ ਹੋ ਸਕਦਾ ਹੈ ਕਿ ਥੋਡੀ ਮਿਲੀ ਭੁਗਤ ਤੋਂ ਬਗੈਰ ਉਹਨਾਂ ਤੇ ਅਥਰੂ ਗੈਸ ਜਾਂ ਹੋਰ ਜਿਹੜੀ ਵੈਪਨਰੀ ਉਹਨਾਂ ਦੇ ਖਿਲਾਫ ਵਰਤੀ ਜਾ ਰਹੀ ਹੈ ਕਿਵੇਂ ਵਰਤੀ ਜਾ ਸਕਦੀ ਹੈ ਚਾਹੇ ਉਹ ਮੀਡੀਆ ਤੇ ਅਟੈਕ ਹੋਇਆ ਚਾਹੇ ਉਹ ਵੀ ਬਹਿਨਾ ਉੱਥੇ ਤੋੜਪੰਨ ਕਰਤੀਆਂ ਗਈਆਂ ਇਹ ਸਾਰਾ ਕੁਝ ਹੋਇਆ ਪੰਜਾਬ 'ਚ ਸੋ ਲੋਕੋ ਸੁਚੇਤ ਹੋ ਜੋ ਜਾਗ ਜੋ ਕਿਵੇਂ ਤੁਹਾਡੇ ਨਾਲ ਧੋਖਾ ਤੇ ਮੂਰਖ ਬਣਾਇਆ ਜਾ ਰਿਹਾ ਹੈ ਭਗਵੰਤ ਮਾਨ ਵੱਲੋਂ ਔਰ ਜੇ ਭਗਵੰਤ ਮਾਨ ਜੀ ਤੁਹਾਡਾ ਐਸਐਸਪੀ ਵੀ ਉੱਥੇ ਫਿਰਦਾ ਸੀ ਜਿਹੜਾ ਐਸਐਸਪੀ ਤੁਹਾਡਾ ਸਭ ਤੋਂ ਚਿਹਤਾ ਵਰੁਣ ਸ਼ਰਮਾ ਜੀ ਨੂੰ ਭਗਵੰਤ ਮਾਨ ਦਾ ਹਿਟਮੈਨ ਵੀ ਕਹਿੰਦੇ ਆ ਭਗਵੰਤ ਮਾਨ ਨੂੰ ਘਰ ਦੀ ਸ਼ਾਪਿੰਗ ਤੋਂ ਲੈ ਕੇ ਹਰ ਚੀਜ਼ ਵਾਸਤੇ ਉਹਨੂੰ ਵਰਤਿਆ ਜਾਂਦਾ ਉਹਦੀ ਮੌਜੂਦਗੀ ਵਿੱਚ ਉਹਦੀ ਹਾਜ਼ਰੀ ਵਿੱਚ ਤੇ ਇਹ ਕਿਵੇਂ ਹੋ ਸਕਦਾ ਕਿ ਕੇਰ ਗੈਸ ਸ਼ੈਲਿੰਗ ਹੋਈ ਆ ਪੰਜਾਬ ਦੇ ਕਿਸਾਨਾਂ ਤੇ ਇਹ ਸ਼ੋਅ ਕਰਦਾ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਨਹੀਂ ਤੁਸੀਂ ਹਰਿਆਣਾ ਤੇ ਕੇਂਦਰ ਦੀ ਸਰਕਾਰ ਨਾਲ ਖਲੋਤੇ ਹੋ ਔਰ ਪੰਜਾਬ ਦੇ ਕਿਸਾਨਾਂ ਨੂੰ ਕਿਵੇਂ ਧੋਖਾ ਕਰਿਓ ਇਹ ਗੱਲ ਵੱਖਰੀ ਆ ਕਿ ਤੂੰ ਕੇਜਰੀਵਾਲ ਸਾਹਿਬ ਕਹਿੰਦੇ ਸਨ ਕਿ ਸੁਆਮੀਨਾਥਨ ਕਮਿਸ਼ਨ ਜੀ ਸੈਂਟਰ ਨੇ ਨਹੀਂ ਲਾਗੂ ਕੀਤਾ ਤੇ ਪੰਜਾਬ ਚ ਸਾਡੀ ਸਰਕਾਰ ਬਣ ਲੈਣਦੇ ਹੋ ਅਸੀਂ ਕਰਾਂਗੇ ਕਿੱਥੇ ਹੋ ਗਈ ਕਿਸਾਨ ਖੁਦਕੁਸ਼ੀ ਰੋਕ ਰਹੀ ਈ ਕਿਸਾਨ ਨੂੰ ਮੁਆਵਜ਼ਾ ਮਿਲਦਾ ਨਹੀਂ ਕੋਈ ਕਿਸਾਨ ਨੂੰ ਅੱਜ ਵੀ ਧੋਖੇ 'ਚ ਰੱਖਿਆ ਜਾ ਰਿਹਾ ਔਰ ਕਿਸਾਨ ਨਾਲ ਧੋਖਾ ਕੀਤਾ ਜਾ ਰਿਹਾ ਔਰ ਜਦ ਕੀ ਤੁਸੀਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਿਸਾਨੀ ਤੇ ਖੇਤ ਮਜ਼ਦੂਰਾਂ ਦੀ ਕਰਦੇ ਸੀ ਇਸ ਲਈ ਮੇਰੇ ਲੋਕੋ ਜਾਗਦੇ ਰਹੋ ਚਾਹੇ ਉਹ ਸੂਬੇ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਕੇਜਰੀਵਾਲ ਹੈ ਔਰ ਚਾਹੇ ਉਹ ਸੈਂਟਰ ਦੀ ਸਰਕਾਰ ਹੈ ਕਿਸਾਨੀ ਮੁੱਦਿਆਂ ਨੂੰ ਲੈ ਕੇ ਖੇਤ ਮਜ਼ਦੂਰਾਂ ਦੇ ਮੁੱਦਿਆਂ ਨੂੰ ਲੈ ਕੇ ਉਹ ਤੁਹਾਡੇ ਉਲਟੀ ਸਾਬਤ ਹੋ ਰਹੀਆਂ ਤੁਹਾਡੇ ਨਾਲ ਤੁਹਾਡੇ ਹੱਕ 'ਚ ਨਹੀਂ ਖੜੀ ਹੋ ਰਹੀਆਂ ਔਰ ਕਿਵੇਂ ਪਗਵੰਤ ਮਾਨ ਪਾਜਪਾ ਦਾ ਹੱਥ ਠੋਕਾ ਬਣ ਗਿਆ ਇਹ ਵੀ ਇਸ ਸ਼ੈਲਿੰਗ ਤੋਂ ਅਥਰੂ ਗੈਸ ਦੇ ਜਿਹੜੇ ਗੋਲੇ ਛਿੱਟੇ ਜਾ ਰਹੇ ਆ ਜਾਂ ਕਿਸਾਨਾਂ ਤੇ ਪੰਜਾਬ ਤੇ ਜੋ ਅਟੈਕ ਕੀਤਾ ਜਾ ਰਿਹਾ ਇੱਕ ਤੋਂ ਸਪਸ਼ਟ ਹੋ ਰਿਹਾ ਇਸ ਲਈ ਆ ਕੰਡਮਨ ਥਿਸ ਐਕਸ਼ਨ ਇੱਕ ਪਾਸੇ ਤੁਸੀਂ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਦੇ ਹੋ ਬਾਰਡਰ ਤੇ ਵੀ ਪੰਜਾਬੀ ਮਰੇ ਦੇਸ਼ ਨੂੰ ਅੰਨ ਦੇਣ ਆਸਤੇ ਵੀ ਪੰਜਾਬੀ ਮਿੱਟੀ ਨਾਲ ਮਿੱਟੀ ਹੋ ਜੇ ਨਗਰ ਅੱਜ ਜੇ ਉਸ ਪੰਜਾਬੀ ਨਾਲ ਖਲੋਣ ਦੀ ਗੱਲ ਆ ਰਹੀ ਹੈ ਉੱਥੇ ਦੋਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕੇਂਦਰ ਦੀ ਤੇ ਹਰਿਆਣੇ ਦੀ ਸਰਕਾਰ ਭਾਜਪਾ ਦੀ ਉਹਦੇ ਚ ਫੇਲ ਸਾਬਤ ਹੋ ਰਹੀ ਆ ਉਹਨਾਂ ਨਾਲ ਧੋਖਾ ਕਰਦੀ ਆ ਇਹ ਗੱਲ ਮੈਂ ਸਮਝਦਾ ਸੀਗਾ ਤੁਹਾਡੇ ਸਾਰਿਆਂ ਦੇ ਸਾਹਮਣੇ ਲਿਆਉਣਾ ਔਰ ਮੈਂ ਡਿਮਾਂਡ ਕਰਦਾ ਇਮੀਡੀਏਟ ਡਿਸਮਿਸਲ ਆਫ ਐਸਐਸਪੀ ਪਟਿਆਲਾ ਔਰ ਉਹਦੇ ਖਿਲਾਫ ਪਰਚਾ ਦਰਜ ਹੋਵੇ ਕਿ ਉਹ ਕਿਸਾਨਾਂ ਨੂੰ ਕਿਸਾਨਾਂ ਦੇ ਨਾਲ ਕਿਵੇਂ ਤੱਕੇਸ਼ਾਈ ਕਰ ਰਿਹਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਤਸ਼ਿਆਕਾਲ ਦੋਸਤੋ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟਣ ਨੂੰ ਲੈ ਕੇ ਪੰਜਾਬ ਸਰਕਾਰ ਤੇ ਭੜਕਿਆ ਮਜੀਠੀਆ ਆਖ ਦਿੱਤੀ ਇਹ ਗੱਲ ਸੋ ਦੱਸਦੇ ਕਿ ਵਿਕਰਮ ਮਜੀਠੀਆ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੀ ਕੋਸ਼ਿਸ਼ ਅਤੇ ਉਹਨਾਂ ਦੇ ਸੁੱਟੇ ਜਾ ਰਹੇ ਅਥਰੂ ਗੈਸ ਦੇ ਗੋਲਿਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੰਗੇ ਫਟਕਾਰ ਲਾਈ ਹੈ ਮਜੀਠੀਆ ਨੇ ਐਕਸ ਤੇ ਪੋਸਟ ਕਰਕੇ ਕਿਹਾ ਕਿ ਹਜੇ ਕਿਸਾਨ ਸੰਭੂ ਬਾਰਡਰ ਵੀ ਨਹੀਂ ਟੱਪੇ ਕਿਸਾਨ ਤਾਂ ਪੰਜਾਬ ਦੀ ਸਰ ਜ਼ਮੀਨ ਤੇ ਬੈਠੇ ਨੇ ਮਗਰ ਉਹਨਾਂ ਤੇ ਹਰਿਆਣਾ ਪੁਲਿਸ ਵੱਲੋਂ ਅਥਰੂ ਗੈਸ ਦੇ ਗੋਲੇ ਡਰੋਂ ਰਹੀ ਪੰਜਾਬ ਦੀ ਜਮੀਨ ਤੇ ਬੈਠੇ ਕਿਸਾਨਾਂ ਦੇ ਦਾਗੇ ਜਾ ਰਹੇ ਹਨ ਮੀਡੀਆ ਵੈਨਾਂ ਤੇ ਵੀ ਹਮਲੇ ਕੀਤਾ ਗਿਆ ਭਗਵੰਤ ਮਾਨ ਜੀ ਤੁਹਾਡੇ ਐਸਐਸਪੀ ਵੀ ਉਥੇ ਸੀ ਜੋ ਸਭ ਤੋਂ ਚਿਹਤਾ ਹੈ ਤੁਹਾਡਾ ਤੁਹਾਡੇ ਹਿੱਟਮੈਨ ਐਸਐਸਪੀ ਵਰਨੁਨ ਸ਼ਰਮਾ ਇਹ ਸਭ ਕੁਝ ਭਗਵੰਤ ਮਾਨ ਦੀ ਹਰਿਆਣੇ ਨਾਲ ਮਿਲ ਕੇ ਕਰ ਰਿਹਾ ਹੈ ਤੇ ਭਾਜਪਾ ਦਾ ਹੱਥ ਠੋਕਾ ਬਣ ਗਿਆ ਹੈ ਇੱਥੇ ਤੁਹਾਨੂੰ ਦੱਸ ਦਈਏ ਕਿ ਅੱਜ 13 ਫਰਵਰੀ ਨੂੰ ਕਿਸਾਨ ਦਿੱਲੀ ਵੱਲ ਕੂਚ ਕਰਨ ਲਈ ਘਰ ਤੋਂ ਰਵਾਨਾ ਹੋ ਗਏ ਹਨ ਉਥੇ ਹੀ ਕਿਸਾਨਾਂ ਨੂੰ ਰਾਹ ਵਿੱਚ ਰੋਕਣ ਲਈ ਸਾਰੇ ਬਾਰਡਰ ਸੀਲ ਕਰ ਦਿੱਤੇ ਗੇ ਹਨ ਇੰਟਰਨੈਟ ਸੇਵਾਵਾਂਾਂ ਵੀ ਬੰਦ ਕਰ ਦਿੱਤੀਆਂ ਗਈਆਂ ਹਨ ਤਾਰ 144 ਲਗਾ ਦਿੱਤੀ ਗਈ ਹੈ ਇੰਨਾ ਹੀ ਨਹੀਂ ਕਿਸਾਨਾਂ ਤੇ ਸ਼ੰਭੂ ਬਾਰਡਰ ਪਹੁੰਚਣ ਤੇ ਡਰੋਨ ਰਾਹੀਂ ਅਥਰੂ ਗੈਸ ਦੇ ਗੋਲੇ ਵੀ ਦਾਗੇ ਗਏ ਉਹਨਾਂ ਨੂੰ ਰੋਕਣ ਦੀ ਹਰ ਸੰਭਵ ਕੋਸ਼ਿਸ਼ ਜਾਰੀ ਹੈ ਪਰ ਕਿਸਾਨ ਵੀ ਪੂਰੀ ਤਰ੍ਹਾਂ ਨਾਲ ਤਿਆਰ ਹਨ ਉਹ ਕੇਂਦਰ ਅਤੇ ਹਰਿਆਣਾ ਸਰਕਾਰ ਦੀਆਂ ਕੋਸ਼ਿਸ਼ਾਂ ਨੂੰ ناکਾਮ ਕਰਨ ਵਿੱਚ ਲੱਗੇ ਹੋਏ ਹਨ ਸੋ ਬਾਕੀ ਲੈ ਚਲਦੇ ਹਾਂ ਤੁਹਾਨੂੰ ਮਜੀਠੇ ਦੇ ਇਸ ਵੀਡੀਓ ਵੱਲ ਜਿਸ ਦੇ ਵਿੱਚੋਂ ਭਗਵੰਤ ਮਾਨ ਨੂੰ ਰੱਜ ਕੇ ਲਾਣਤਾ ਪਾ ਰਿਹਾ ਹੈ ਸੋ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ ਆਪਣੇ رائے ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ ਉਦੋਂ ਤੱਕ ਦੇ ਲਈ ਧੰਨਵਾਦ